ਲਗਭਗ ਅੱਠਵੇਂ ਦਿਨ ਸਰਚ ਕਰਨੀ ਸ਼ੁਰੂ ਕੀਤੀ ਹੈ ਤੇ ਹੁਣ ਲਗਭਗ ਤਿੰਨ ਸੌ ਮੀਟਰ ਤੱਕ ਸਰਚ ਕੀਤੀ ਹੈ ਤੇ ਥੱਲੇ ਕਾਫੀ ਲੱਕੜ ਤੇ ਲੋਹਾ ਗਿਰਿਆ ਹੋਇਆ ਹੈ, ਬਹੁਤ ਕੁਝ ਸਮਾਨ ਜਿਹੜਾ ਹੈਗਾ ਵਿੱਚ ਗਿਰਿਆ ਹੋਇਆ ਹੈ। ਤੇ ਅੱਗੇ ਜਾ ਕੇ ਦੇਖਦੇ ਕਿ ਡੈੱਡ ਬੋਡੀ ਕਿੱਥੇ ਫਸੀ ਹੋਈ ਮਿਲ ਸਕਦੀ ਹੈ। ਅੱਜ ਡੈੱਡ ਬੋਡੀ ਨੂੰ ਗੰਗੂਵਾਲ ਗੇਟਾਂ ਤੇ ਲੱਗਣਾ ਚਾਹੀਦਾ ਸੀਗਾ, ਪਰ ਉਹ ਲੱਗੀ ਨਹੀਂ ਹੈ। ਇਹਦਾ ਮਤਲਬ ਇਹ ਹੈ ਬੋਡੀ ਕਿਤੇ ਪਿੱਛੇ ਫਸ ਗਈ। ਬਹੁਤ ਸਾਰੇ ਚੋਰੀ ਦੇ ਮੋਟਰਸਾਈਕਲ ਵਿੱਚ ਸੁੱਟੇ ਹੋਏ ਆ, ਲੋਹਾ ਲੰਗੜ ਬਹੁਤ ਸਮਾਨ ਵਿੱਚ ਫਸਿਆ ਹੋਇਆ ਹੈ, ਤਾਰਾਂ ਤੂਰਾਂ ਬਹੁਤ ਕੁਛ ਹੈ। ਤੇ ਹੁਣ ਸਰਚ ਜਿਹੜੀ ਹੈਗੀ ਅੱਜ ਸ਼ੁਰੂ ਕੀਤੀ ਹੈ ਤੇ ਹੁਣ ਲਗਾਤਾਰ ਇਹ ਬ੍ਰਹਮਪੁਰ ਪਿੰਡ ਤੋਂ, ਤੇ ਹੁਣ ਲਗਾਤਾਰ ਸਰਚ ਚੱਲਣੀ ਹੈ। ਦੋ ਤਿੰਨ ਦਿਨ ਦੇ ਅੰਦਰ ਬੋਡੀ ਰਿਕਵਰ ਕਰ ਦੇਣੀ। ਤੇ ਗੰਗੂਵਾਲ ਗੇਟਾਂ ਦੇ ਨਾਲ ਇੱਕ ਡੈੱਡ ਬੋਡੀ ਮਿਲੀ ਸੀਗੀ ਤੇ ਉਹ ਸਵੇਰੇ ਕੱਢਾਂਗੇ ਕੱਲ ਨੂੰ, ਉਹ ਕਿਸੇ ਹੋਰ ਬੰਦੇ ਦੀ ਬੋਡੀ ਹੈ।
ਅੱਜ ਤੁਸੀਂ ਸ਼ੁਰੂ ਕਰਨ ਲੱਗੇ ਹੋ ਡੈੱਡ ਬੋਡੀ ਲੱਭਣ ਦੀ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਵੀਡੀਓ ਦੇ ਵਿੱਚ ਤੁਸੀਂ ਦੇਖਿਆ ਵੀ ਹੈ ਪਹਿਲਾਂ, ਕਿਉਂਕਿ ਬਹੁਤ ਜ਼ਿਆਦਾ ਇਹ ਨਿਊਜ਼ ਫੈਲੀ ਹੋਈ ਹੈ ਕਿ ਇੱਕ ਮੁੰਡੇ ਨੂੰ ਮਰਡਰ ਕਰਕੇ ਇਸ ਨਹਿਰ ਦੇ ਵਿੱਚ ਉਹ ਸਾਹਮਣੇ ਤੋਂ ਸੁੱਟਿਆ ਗਿਆ ਹੈ ਤੇ ਲਗਭਗ ਸੱਤ ਦਿਨ ਹੋ ਚੁੱਕੇ ਹੈ।
ਹੂੰ
ਤੇ ਸਾਡੀ ਅੱਜ ਟੀਮ ਅੱਜ ਪਹਿਲਾ ਦਿਨ ਸਰਚ ਕਰਨੀ ਸ਼ੁਰੂ ਕੀਤੀ ਹੈ। ਗੰਗੂਵਾਲ ਗੇਟਾਂ ਦੇ ਨਾਲ ਸਾਨੂੰ ਇੱਕ GoPro ਕੈਮਰੇ ਕੈਮਰੇ ਦੇ ਨਾਲ ਇੱਕ ਡੈੱਡ ਬੋਡੀ ਮਿਲੀ ਹੈ।
ਹਾਂ।
ਉਸ ਡੈੱਡ ਬੋਡੀ ਨੂੰ ਕੱਲ ਨੂੰ ਕੱਢਾਂਗੇ। ਉਹ ਜਿਹੜਾ ਬੰਦਾ ਹੈ ਉਹ ਨੰਗਲ ਡੈਮ ਤੋਂ ਰਹਿਣ ਵਾਲਾ ਸੀਗਾ ਉਹ।
ਹਾਂ ਹਾਂ
ਤੇ ਅੱਜ ਜਿਹੜੀ ਹੈਗੀ ਸਰਚ ਸ਼ੁਰੂ ਸ਼ੁਰੂ ਹੋਈ ਹੈ ਤੇ ਹੁਣ ਲਗਾਤਾਰ ਸਰਚ ਜਿਹੜੀ ਹੈਗੀ ਉਹ ਚੱਲਣੀ ਹੈ ਗੰਗੂਵਾਲ ਗੇਟਾਂ ਤੱਕ ਤੇ ਜਲਦ ਤੋਂ ਜਲਦ ਜਿਹੜੀ ਡੈੱਡ ਬੋਡੀ ਉਸ ਨੂੰ ਰਿਕਵਰ ਕਰਕੇ ਹਿਮਾਚਲ ਪੁਲਿਸ ਨੂੰ ਦੇਵਾਂਗੇ।
ਹਾਂ
ਚਲਾ ਲਈ ਕੋਲੋਂ ਕਰ ਮਤ ਇਹ ਤਾਂ ਬੋਲ ਹੀ ਨਾ ਹੁੰਦਾ।
ਹਾਂ, ਇਕੱਠਾ ਕਰਦੇ ਸਾਰਾ ਹੀ ਹੈਗਾ। ਹੁਣ ਮੇਰੀ ਗੱਲ ਸੁਣੋ, ਮੈਂ ਚੱਲਾ ਉਧਰ ਨੂੰ, ਮੈਂ ਵੜਨਾ ਉਧਰ ਤੇ, ਤੁਸੀਂ ਇਹ ਸਾਰਾ ਨਾ ਉਧਰ ਭੇਜ ਦੇਣਾ, ਸਲਿੰਗ ਨੂੰ ਇੱਕ ਵਾਰ ਬਾਹਰ ਕੱਢ ਦੇਣਾ ਉੱਥੇ। ਜਦ ਸਲਿੰਗ ਉਧਰ ਬਾਹਰ ਨਿਕਲ ਗਿਆ ਨਾ, ਸਮਝ ਲਓ ਤੁਹਾਡਾ ਜਿਹੜਾ ਇਹ ਹੈਗਾ ਨਾ ਸੈਂਟਰ ਦੇ ਵਿੱਚ ਗਾ, ਉਹ ਜਿਹੜਾ ਸਲਿੰਗ ਹੈ ਇਹਨੂੰ ਇੱਧਰ ਤੇ ਰੱਸਾ ਪਾ ਲੈਣਾ, ਧਿਆਨ ਨਾਲ ਵਿੱਚ ਨਾ ਬੰਦੇ ਤੁਹਾਡੇ ਗਿਰ ਜਾਵੇ। ਉਹਦੇ ਬਾਅਦ ਤੁਸੀਂ ਨਾ ਜਦ ਵਿੱਚ ਗਿਰ ਜਾਣਾ ਨਾ, ਹੌਲੀ ਹੌਲੀ ਅੱਗੇ ਨੂੰ ਤੋਰਨਾ। ਸੁਣੋ ਪਹਿਲਾਂ ਮੇਰੀ ਗੱਲ। ਦੂਈ ਗੱਲ, ਅੱਜ ਤੁਸੀਂ ਮੋਹਰਾ ਇੱਧਰ ਆਓ।
ਕਮਲ।
ਤੁਸੀਂ ਰੋਕ ਲੈਣਾ, ਇਹ ਚੇਤਾ ਰੱਖਣਾ, ਜੇ ਤੁਸੀਂ ਨਾ ਰੋਕਿਆ ਤਾਂ ਮੈਂ ਉੱਥੇ ਵਿੱਚ ਵੱਜਣਾ ਜਾ ਕੇ, ਤੇ ਇਹਨੂੰ ਰੋਕ ਲੈਣਾ।